ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਜੀ, ਗੁਰਮਤਿ ਵਿਚਾਰਾਂ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ ਜੀ। ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਟਾਂਡੇ ਵਾਲੇ ਪ੍ਰਵਚਨ ਕਰਦੇ ਹੁੰਦੇ ਸੀ। ਕਹਿੰਦੇ ਮਹਾਂਪੁਰਸ਼ਾਂ ਨੂੰ ਤਰਸ ਆ ਗਿਆ ਤੋਤੇ ਤੇ, ਵੀ ਸ਼ਿਕਾਰੀ ਆਉਂਦਾ ਇਹਨਾਂ ਨੂੰ ਸਾਰਿਆਂ ਨੂੰ ਮਾਰ ਦਿੰਦਾ। ਉਹਨਾਂ ਨੇ ਉਹਨੂੰ ਸ਼ਬਦ ਪੜ੍ਹਾ ਦਿੱਤਾ, ਸ਼ਿਕਾਰੀ ਆਏਗਾ, ਜਾਲ ਲਾਏਗਾ, ਚੋਗਾ ਪਾਏਗਾ, ਅਸਾਂ ਨਹੀਂ ਫਸਣਾ। ਤੋਤੇ ਨੇ ਰਟ ਲਿਆ ਜੀ ਤੇ ਬਾਕੀ ਸਾਥੀਆਂ ਨੂੰ ਵੀ ਪੜ੍ਹਾ ਦਿੱਤਾ। ਇੱਕ ਦਿਨ ਸ਼ਿਕਾਰੀ ਆਇਆ, ਉਹਨੇ ਸਾਰੇ ਤੋਤੇ ਪੜ੍ਹੀ ਜਾਣ, ਸ਼ਿਕਾਰੀ ਆਏਗਾ, ਜਾਲ ਲਾਏਗਾ, ਚੋਗਾ ਪਾਏਗਾ, ਅਸਾਂ ਨਹੀਂ ਫਸਣਾ, ਇਹਦਾ ਤਾਂ ਮੇਰੇ ਆਉਣ ਦਾ ਕੋਈ ਫਾਇਦਾ ਹੀ ਨਹੀਂ ਹੋਇਆ। ਸੋਚ ਕੇ ਸ਼ਾਮ ਨੂੰ ਉਹਨੇ ਜਾਲ ਲਾ ਦਿੱਤਾ, ਚੋਗਾ ਪਾ ਦਿੱਤਾ। ਤੋਤੇ ਪੜ੍ਹੀ ਵੀ ਜਾਂਦੇ ਆ, ਸ਼ਿਕਾਰੀ ਆਏਗਾ, ਜਾਲ ਲਾਏਗਾ, ਚੋਗਾ ਪਾਏਗਾ, ਅਸਾਂ ਨਹੀਂ ਫਸਣਾ। ਸਾਰੇ ਹੀ ਜਾਲ 'ਚ ਫਸ ਗਏ। ਉਹ ਹਾਲ ਸਾਡਾ, ਅਸੀਂ ਰਾਮ ਰਾਮ ਵੀ ਕਰੀ ਜਾਂਦੇ ਆ, ਵਾਹਿਗੁਰੂ ਵਾਹਿਗੁਰੂ ਵੀ ਕਰੀ ਜਾਂਦੇ ਆ, ਕੰਮ ਸਾਰੇ ਉਹੀ ਕਰੀ ਜਾਂਦੇ ਆ ਜੋ ਸਤਿਗੁਰ ਸਾਨੂੰ ਦੱਸਦੇ ਨੇ, ਉਹਨਾਂ ਤੋਂ ਉਲਟ ਜਾਂਦੇ ਆ, ਜੋ ਸਤਿਗੁਰ ਕਹਿ ਰਹੇ ਉਹ ਅਸੀਂ ਕਰਦੇ ਨਹੀਂ। ਮਹਾਂਪੁਰਸ਼ ਜੀਵਨ ਬਦਲ ਦਿੰਦੇ ਆ, ਜਿਸ ਤਰ੍ਹਾਂ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ ਦਾ ਜੀਵਨ ਬਦਲ ਗਿਆ ਜਦੋਂ ਤੋਂ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਜੀ ਦੇ ਦਰਸ਼ਨ ਕੀਤੇ, ਉਹਨਾਂ ਦਾ ਹੀ ਹੋ ਕੇ ਰਹਿ ਗਿਆ। ਕਿਤੇ ਸਾਡੇ ਵੀ ਭਾਗ ਜਾਗ ਜਾਣ, ਸਾਡਾ ਵੀ ਮਨ, ਸਾਡੀ ਵੀ ਪ੍ਰੀਤ ਇੰਨੀ ਸਤਿਗੁਰ ਦੇ ਦਰ ਦੇ ਨਾਲ ਹੋ ਜਾਏ। ਤੇ ਮਹਾਂਪੁਰਖ ਪੜ੍ਹਦੇ ਹੁੰਦੇ ਸੀ, ਇਹ ਦਿਲ ਹੈ ਇਮਾਨਤ ਸਤਿਗੁਰ ਦੀ, ਥਾਂ ਥਾਂ ਤੇ ਲਗਾਇਆ ਨਹੀਂ ਜਾਂਦਾ। ਕਿਤੇ ਸਾਡੇ ਮਨ 'ਚ ਵੀ ਇੰਨੀ ਸ਼ਰਧਾ ਆ ਜੇ, ਸਾਡਾ ਵੀ ਹਾਲ ਉਹ ਤੋਤਿਆਂ ਵਾਲਾ ਹੀ ਆ। ਤੇ ਰੱਬ ਦੇ ਪਿਆਰਿਆਂ ਨੂੰ ਤਰਸ ਆਉਂਦਾ, ਤੇ ਇਸੇ ਕਰਕੇ ਕਹਿੰਦੇ ਨੇ, ਸੰਤ ਔਰ ਪਾਰਸ ਮੇਂ ਬੜੋ ਅੰਤਰੋ ਜਾਨ, ਵੋ ਲੋਹੇ ਕੋ ਕੰਚਨ ਕਰੇ, ਸੰਤ ਆਪਨ ਕਰੇ ਸਮਾਨ। ਪਾਰਸ ਲੋਹੇ ਨੂੰ ਸੋਨਾ ਤਾਂ ਬਣਾ ਦਿੰਦਾ, ਆਪਣਾ ਰੂਪ ਨਹੀਂ ਦਿੰਦਾ। ਰੱਬ ਦੇ ਪਿਆਰੇ ਸੰਤ ਮਹਾਂਪੁਰਖ ਹਰ ਜੀਵ ਨੂੰ ਆਪਣੇ ਵਰਗਾ ਬਣਾ ਲੈਂਦੇ ਆ। ਇਸ ਕਰਕੇ ਸਮਾਂ ਮਿਲੇ ਕਬੀਰ ਸੰਗਤ ਕਰੀਏ ਸਾਧ ਕੀ, ਸਾਹਿਬ ਆਵੇ ਯਾਦ, ਲੇਖੇ ਵਿੱਚ ਸੋਈ ਘੜੀ, ਬਾਕੀ ਦਿਨ ਬਰਬਾਦ। ਇਹੀ ਸਮਾਂ ਸਫਲ ਆ ਜੋ ਸਤਿਗੁਰ ਦੀ ਸ਼ਰਨ 'ਚ ਬਤੀਤ ਹੁੰਦਾ। ਬਾਬਾ ਜੀ ਦੀ ਚੜ੍ਹਦੀ ਕਲਾ ਲਈ ਸਾਰੀਆਂ ਸੰਗਤਾਂ ਨੇ ਗੱਜ ਕੇ ਜੈਕਾਰਾ ਬੁਲਾਉਣਾ ਜੀ। ਬੋਲੇ ਸੋ ਨਿਹਾਲ। ਹਜ਼ਾਰਾਂ ਦੀ ਗਿਣਤੀ ਸੰਗਤ ਆ ਜੀ, ਦੁਨੀਆ ਲਾਈਵ ਦੇਖਦੀ ਹੈ, ਗੱਜ ਕੇ ਜੈਕਾਰਾ ਬੁਲਾਈਏ ਜੀ। ਅੱਜ ਸੰਪੂਰਨਤਾ ਦਾ ਦਿਨ ਹੈ। ਬੋਲੇ ਸੋ ਨਿਹਾਲ। ਆਓ ਜੀ, ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਸਰਵਣ ਕਰੀਏ ਜੀ, ਜਿਸ ਨਾਲ ਸਾਡਾ ਜੀਵਨ ਸਫਲ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।